ਤੁਸੀਂ ਕਦੇ ਸੋਚਿਆ ਹੈ, ਅਸੀਂ ਰੱਬ ਨੂੰ ਰੋਜ਼ ਪੁਕਾਰਦੇ ਹਾਂ, ਪਰ ਕਈ ਵਾਰੀ ਉਹ ਕੁਝ ਨਹੀਂ ਬੋਲਦਾ। ਰੱਬ ਚੁੱਪ ਕਿਉਂ ਰਹਿੰਦਾ ਹੈ? ਇਹ ਵੀਡੀਓ ਤੁਹਾਡੀ ਸੋਚ ਬਦਲ ਦੇਵੇਗੀ। ਕਈ ਵਾਰੀ ਅਸੀਂ ਰੱਬ ਨੂੰ ਬਹੁਤ ਪੁਕਾਰਦੇ ਹਾਂ, ਸਾਡੀਆਂ ਦੁੱਖਾਂ ਵਿੱਚ, ਤਕਲੀਫਾਂ ਦੇ ਵਿੱਚ, ਪਰ ਰੱਬ ਕੁਝ ਨਹੀਂ ਬੋਲਦਾ, ਚੁੱਪ। ਤੇ ਅਸੀਂ ਸੋਚਦੇ ਹਾਂ ਕਿ ਰੱਬ ਸੁਣਦਾ ਹੀ ਨਹੀਂ। ਪਰ ਰੱਬ ਹਰ ਗੱਲ ਸੁਣਦਾ ਹੈ। ਰੱਬ ਚੁੱਪ ਤਾਂ ਰਹਿੰਦਾ ਹੈ, ਪਰ ਬੇਖਬਰ ਨਹੀਂ ਰਹਿੰਦਾ। ਕਈ ਵਾਰੀ ਰੱਬ ਦੀ ਚੁੱਪੀ ਸਾਡੀ ਅਜ਼ਮਾਇਸ਼ ਹੁੰਦੀ ਹੈ। ਉਹ ਵੇਖਦਾ ਹੈ ਅਸੀਂ ਥੱਕਦੇ ਹਾਂ ਜਾਂ ਅਸੀਂ ਨਿਭਾਉਂਦੇ ਹਾਂ। ਰੱਬ ਚਾਹੁੰਦਾ ਹੈ ਕਿ ਅਸੀਂ ਮਜ਼ਬੂਤ ਬਣੀਏ, ਠੀਕ ਉਹ ਜਿਹੇ ਸਿੱਖ ਜੋ ਮੌਤ ਦੇ ਸਾਹਮਣੇ ਵੀ ਡਿੱਠ ਨਾ ਦਿੰਦੇ। ਕਈ ਵਾਰੀ ਰੱਬ ਸਾਨੂੰ ਰੋਕਦਾ ਹੈ ਤਾਂ ਜੋ ਉਹ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਲੈ ਕੇ ਆਵੇ। ਉਹ ਸਾਡੀਆਂ ਸਾਰੀਆਂ ਅਰਦਾਸਾਂ ਦੇ ਜਵਾਬ ਦਿੰਦਾ ਹੈ, ਪਰ ਠੀਕ ਸਮੇਂ 'ਤੇ, ਕਿਉਂਕਿ ਉਹ ਜਾਣਦਾ ਹੈ ਕਿ ਮਨੁੱਖ ਨੂੰ ਕਦੋਂ ਕੀ ਦੇਣਾ ਚੰਗਾ ਹੋਵੇਗਾ। ਤਾਂ ਜੇਕਰ ਅੱਜ ਵੀ ਰੱਬ ਚੁੱਪ ਹੈ, ਤਾਂ ਇਹ ਸਮਝੋ ਕਿ ਉਹ ਕੰਮ ਕਰ ਰਿਹਾ ਹੈ, ਬਲਕਿ ਇਹ ਨਾ ਸਮਝੋ ਕਿ ਉਹ ਤੁਹਾਡੀਆਂ ਅਰਦਾਸਾਂ ਸੁਣਦਾ ਨਹੀਂ। ਉਸ ਦੀ ਚੁੱਪੀ ਵੀ ਇੱਕ ਤਰ੍ਹਾਂ ਦੀ ਕਿਰਪਾ ਹੁੰਦੀ ਹੈ। ਭਰੋਸਾ ਰੱਖੋ, ਵਾਹਿਗੁਰੂ ਸਭ ਦੇਖ ਰਿਹਾ ਹੈ, ਸਭ ਸੁਣ ਰਿਹਾ ਹੈ। ਸਤਨਾਮ ਵਾਹਿਗੁਰੂ ਜੀ। ਜੇ ਤੁਹਾਨੂੰ ਰੱਬ 'ਤੇ ਭਰੋਸਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਇਹ ਗੱਲਾਂ ਤੁਹਾਡੇ ਦਿਲ ਨੂੰ ਛੂਹ ਰਹੀਆਂ ਹਨ ਤਾਂ ਇੱਕ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ, ਸਬਸਕ੍ਰਾਈਬ ਅਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ। ਅਸੀਂ ਰੋਜ਼ ਰੱਬ ਨਾਲ ਜੁੜੀਆਂ ਗੱਲਾਂ ਲੈ ਕੇ ਆਉਂਦੇ ਹਾਂ।